ਤੇ ਤੇ ਸਰਾਹ ਮੁੰਡੀਆਂ ਸਿਕਰਾਇ ਤੇ ਰੰਨੇ ਆ ਤੇ ਮੈਨੂੰ ਚਾਬੀਆਂ ਦੇ ਕੇ ਗਏ ਸੀ ਪਿਛਲੇ ਬਾਹਰ ਦੀ ਬੇੜੇ ਦੀ ਗਰਿੱਲ ਦੀ ਅਸੀਂ ਲੈ ਹੀ ਨਹੀਂ ਰੋਟੀ ਪਾਉਣ ਆਈ ਸੀ ਡੋਗੀ ਨੂੰ ਮੈਂ 9 ਵਜੇ ਜਦ ਮੈਂ ਦੇਖਿਆ ਵੀ ਜਿੰਦੇ ਭੰਨਿਓ ਸੀ ਜਦੋਂ ਇਹ ਇੱਕਦਮ ਪਹਿਲਾਂ ਗਏ ਆ ਤੁਸੀਂ ਸ਼ਾਮ ਨੂੰ ਰੋਟੀ ਪਾਉਣੀ ਸੀ ਇਹਨਾਂ ਦੇ ਸ਼ਾਮ ਨੂੰ 7 ਵਜੇ ਆਈ ਸੀ ਮੈਂ ਰੋਟੀ ਪਾਉਣ ਉਦੋਂ ਬਿਲਕੁਲ ਠੀਕ ਸੀ ਤੇ ਜਦੋਂ ਮੈਂ ਸਵੇਰ ਨੂੰ 9 ਵਜੇ ਆਈ ਆ ਉਦੋਂ ਜਿੰਦੇ ਭੰਨਿਓ ਸੀ ਗਰਿੱਲ ਦੇ ਤੇ ਤੁਸੀਂ ਸੁਣਦੇ ਨਾ ਦੱਸਿਆ ਸੀ ਕਿ ਮੈਂ ਅੱਜ ਆਹ ਨਾੜਕ ਬਾੜਮੇ ਇੰਦਰ ਜੀ ਦੀਨ ਦੱਸਿਆ ਮੈਂ ਕਿ ਦੀਦੀ ਵੀ ਸਾਡ ਕੋਲ ਨੰਬਰ ਵੀ ਹੈ ਨਹੀਂ ਤੇ ਤੁਹਾਡ ਕੋਲ ਨੰਬਰ ਹੈਗਾ ਤੁਸੀਂ ਗੁਰਦੁਆਰੇ ਇਕੱਠੇ ਜਾਈ ਜਾਨੀ ਨਾ ਵੇ ਇੱਕ ਦੂਜੇ ਦਾ ਨੰਬਰ ਹੁੰਦਾ ਹੈ ਤੇ ਕਹਿੰਦੇ ਕੋਈ ਨਹੀਂ ਮੈਂ ਫੋਨ ਕਰਦੀ ਆ ਇਹ ਆਪ ਨਹੀਂ ਅੰਦਰ ਬੜੀ ਉਸੇ ਵਜ੍ਹਾ ਰੁਕੀ ਕੁੱਤੇ ਨੂੰ ਬਾਹਰ ਚ ਪਾਈ ਕਰਨ ਮੈਂ ਦੱਸ ਕੇ ਆਈ ਆ ਮੇਰੇ ਸੰਗ ਦਾ ਗਾਇ ਪਾਦਰ ਅਜੀਤ ਸਿੰਘ ਭਵਨ ਸਿੰਘ ਤੇ ਜਿਲ੍ਹਾ ਜਲੰਧਰ ਚ ਬੰਦੇ ਕਿਉਂਕਿ ਕਹਿੰਦੀ ਆ ਰਾਜਕਾਲਾ ਅਏ ਗਏ ਆ ਅਸੋਤ ਦੇ ਆ ਮਕਰਾਲੀ ਤੇ ਮੜ ਤੇ ਜਦੋਂ 9 ਵਜੇ ਤੁਹਾਨੂੰ ਕਾਲ ਫੋਨ ਗਿਆ ਤੇ ਜੀ ਆਪ ਵੀ ਮਤਲਬ ਇਹ ਛੋਟੇ ਜਿਹੇ ਮਾਰਕਾ ਕਤੂਰਾ ਗਵੰਡੀਆ ਨੂੰ ਚਾਬੀ ਦੇ ਕੇ ਗਿਆ ਹੈਗਾ ਵੀ ਤੁਸੀਂ ਮਤਲਬ ਰੋਟੀ ਦੋ ਤਿੰਨ ਟਾਂ ਦਾ ਉਹਨਾਂ ਨੂੰ ਬਾਦਿਓ ਤੇ ਮੜ ਤੇ ਸਭ ਕੱਲ 9 ਵਜੇ ਫੋਨ ਗਿਆ ਜਿਉਂ ਤੋਂ ਤਰਨ ਨੀ ਲੱਗ ਕੇ ਲੱਗੇ ਆ ਉਹਦੇ ਤਰਨ ਵਿਲੇ ਦਾ ਫੋਨ ਕਰੀਆ ਤਾਂ ਆਪ ਤੁਹਾਡੇ ਕੰਦੇ ਜੀ ਹੋ ਗਿਆ ਤੇ ਤੁਹਾਡਾ ਕਿੰਨਾ ਕੀ ਕੀ ਨਸਾਂ ਢੋੜਿਆ ਆਗੇ ਸਾਡੇ ਵੀ ਗਾਮਕ ਤੋਲੇ ਹੋਣਾ ਹੈ ਦੋ ਚੈਨੀਆਂ ਤੇ ਦੋ ਮੁੰਡੀਆਂ ਇੱਕ ਚੈਨੀ ਮੇਰੀ ਆ ਦੋ ਮੁੰਡੀਆਂ ਹੈ ਤੇ ਚੈਨੀ ਵਾਈਫ ਦੀ ਆ ਇਹ ਅੱਧਾ ਕਿਲੋ ਚਾਂਦੀ ਹੋਣੀ ਹੈ ਤੇ ਇੱਕ ਸੈਟ ਵੀ ਹੈ ਇੱਕ ਸੈਟ ਹੈ ਜੀ ਤੇ ਕੋਈ ਨਗਦੀ ਵੀ ਲੱਗ ਗਈ ਆ ਨਗਦੀ 42000 ਰੁਪਏ ਲੱਗੇਗਾ ਜੀ ਤੁਸੀਂ ਇਸ ਬੰਦੀ ਪ੍ਰੰਤੂਜਿਤ ਕੀਤਾ 250 ਤੇ 250 ਡਾਲਰ ਗੁਡੀਆਂ ਨੇ ਉਧਰੋਂ ਫਿਰ ਜਨ ਜਾਏਗਾ ਰੱਖ ਲਈ ਨਿਸ਼ਾਨੀ ਆ ਤੇ ਉਹ ਵੀ ਸਹੀ ਕੋਈ ਗੱਲ ਨਹੀਂ ਹੁੰਦਾ ਮਾਰ ਕੇ ਸਾਰੇ। ਤੁਸੀਂ ਸਬੰਧੀ ਪੁਲਿਸ ਨੂੰ ਸੂਚਨਾ ਕੀਤਾ? ਹਾਂਜੀ। ਪੁਲਿਸ ਮੌਕੇ ਤੇ ਆਈ? ਮੌਕੇ ਤੇ ਆਈ ਹੈ ਜੀ 5:30 ਵਜੇ ਆਈ ਹੈ ਪੁਲਿਸ। ਅੱਛਾ ਜੀ। ਕੱਲ੍ਹ ਕੱਲ੍ਹ ਸ਼ਾਮ ਵੀ। ਅੱਛਾ ਜੀ। ਨਾ ਰਾਤ ਨੂੰ ਚੋਰੀ ਹੋ ਜਾ ਤਾਂ ਮੈਂ ਸਮਝਿਆ ਜਿਹਨੇ ਮੈਨੂੰ ਫੋਨ ਕਰਿਆ ਉਹਨਾਂ ਨੂੰ ਦੱਸਿਆ ਜੀ ਭਾਈ ਤੁਸੀਂ ਮਾੜਾ ਚੌਂਕੀ ਫੋਨ ਲਾ ਦਿਓ ਇਹ ਤਾਂ ਕੱਟੂ ਵੀ ਆ ਰਹੇ ਆ। ਬੇਆ ਕੰਮ ਹੋ ਗਿਆ। ਇਹ 5:30 ਵਜੇ ਆਇਆ ਜੀ। ਤੇ ਹੁਣ ਤੁਸੀਂ ਪ੍ਰਸ਼ਾਸਨ ਚੋਂ ਕੀ ਮੰਗ ਕਰਦੇ ਆ? ਮਾਤਾ ਜੀ ਜਿਹੜੀ ਬਣਦੀ ਕਾਰਵਾਈ ਹੋਵੇ।